ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਤੇ ਹਰੇਕ ਸਾਲ ਆਯੋਜਿਤ ਕੀਤੀ ਜਾਣ ਵਾਲੀ ਸ਼ਹੀਦੀ ਸਭਾ ਦੌਰਾਨ ਜ਼ਿਲ੍ਹਾ ਪੁਲਿਸ ਦੇ ਵੱਲੋਂ ਸੰਗਤ ਦੀ ਸੁਰੱਖਿਆ ਤੇ ਸਹੂਲਤ ਦੇ ਲਈ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਹਨ ਤਾਂ ਜੋ ਸੰਗਤ ਨੂੰ ਕੋਈ ਵੀ ਮੁਸ਼ਕਿਲ ਪੇਸ਼ ਨਾ ਆਵੇ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਰੂਪਨਗਰ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਸਮੇਤ ਸ਼ਹੀਦੀ ਸਭਾ ਮੌਕੇ ਕੀਤੇ ਜਾਣ ਵਾਲੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਮੌਕੇ ਅਨਾਜ ਮੰਡੀ ਸਰਹੰਦ ਵਿਖੇ ਗੱਲਬਾਤ ਕਰਦਿਆਂ ਕੀਤਾ।
ਅੱਜ ਫਤਿਹਗੜ੍ਹ ਸਾਹਿਬ ਸਭਾ ਦੀ ਡਿਊਟੀ ਲਈ ਜੋ ਜੋੜ ਮੇਲ ਇੱਥੇ ਹੋਣਾ ਹੈ 24 ਤਰੀਕ ਤੋਂ ਲੈ ਕੇ 27 ਤਰੀਕ ਤੱਕ, ਮੇਨ 25, 26, 27 ਨੂੰ ਰਸ਼ ਹੋਏਗਾ, ਲੇਕਿਨ 22 ਨੂੰ ਸੰਡੇ ਆ ਰਿਹਾ, 22 ਨੂੰ ਵੀ ਬਹੁਤ ਜ਼ਿਆਦਾ ਰਸ਼ ਹੋਏਗਾ। ਅਸੀਂ ਉਸ ਤਰੀਕੇ ਜਿਹੜੇ ਆਪਣੇ ਸਿਕਿਉਰਿਟੀ ਪ੍ਰਬੰਧ ਕੀਤੇ ਹੋਏ ਨੇ, ਜਿਹਦੇ ਵਿੱਚ ਪਾਰਕਿੰਗ ਦੇ ਤੇ ਗੁਰਦੁਆਰਾ ਸਾਹਿਬ ਡਿਊਟੀ ਲਈ ਟ੍ਰੈਫਿਕ ਅਰੇਂਜਮੈਂਟਸ ਕੀ ਕੀ ਨੇ, ਲੰਗਰਾਂ ਦੇ ਨੇੜੇ ਕਿੱਥੇ ਕਿੱਥੇ ਕੀ ਕੀ ਡਿਊਟੀ ਹੈ, ਉਸ ਸੰਬੰਧ ਵਿੱਚ ਅੱਜ ਸਾਰਾ ਜਿਹੜਾ ਜਾਇਜ਼ਾ ਲਿਆ ਹੈ। ਇੱਥੇ ਕਿੰਨੀਆਂ ਸਾਡੀਆਂ ਸ਼ਟਲਸ ਨੇ ਉਹਨਾਂ ਬਾਰੇ ਜਾਇਜ਼ਾ ਲਿਆ ਵੀ ਕਿਹੜੀ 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 ਪਾਰਕਿੰਗ ਚੋਂ ਕਿੰਨੀਆਂ ਚੱਲੀਆਂ। ਟੋਟਲ 20 ਪਾਰਕਿੰਗ ਜਿਹੜੀਆਂ ਨੇ ਇੱਥੇ ਡਿਸਾਈਡ ਕੀਤੀਆਂ ਨੇ ਔਰ 80 ਸ਼ਟਲਸ ਜਿਹੜੀਆਂ ਨੇ ਉਹ ਅਲੱਗ-ਅਲੱਗ ਰੂਟ ਦੇ ਵਿੱਚ ਦੀ ਹੁੰਦਿਆਂ ਹੋਇਆਂ 8 ਉਹਨਾਂ ਦੇ ਜਿਹੜੇ ਸਟੇਸ਼ਨ ਬਣਾਏ ਨੇ, ਉਹਨਾਂ ਨੇ ਕਿਹੜੀ ਥਾਂ ਤੋਂ ਅੱਗੇ ਲੈ ਕੇ ਜਾਣਾ ਪਬਲਿਕ ਨੂੰ ਤੇ ਕਿਹੜੀ ਕਿਹੜੀ ਥਾਂ ਤੇ, ਤੇ ਉਸ ਤਰੀਕੇ ਜਿਹੜੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਕੋਈ ਤਕਲੀਫ ਨਾ ਆਵੇ। ਇਸੇ ਤਰੀਕੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਬਾਹਰ ਡਿਊਟੀ ਲਈ ਸਾਰੇ ਅਫਸਰਾਂ ਨੂੰ ਜਿਹੜਾ ਪ੍ਰੋਪਰ ਬਰੀਫ ਕੀਤਾ ਗਿਆ ਕਿਸ ਤਰ੍ਹਾਂ ਡਿਊਟੀ ਜਿਹੜੀ ਕਰਨੀ ਹੈ। ਸਾਡੇ ਕੋਲ ਆਪਣੀ ਰੇਂਜ ਦੀ ਫੋਰਸ ਸਾਡੇ ਕੋਲ ਹੁਣ ਸਫੀਸ਼ੀਐਂਟ ਹੈ, ਪਲੱਸ ਸਾਡੇ ਕੋਲ 22 ਤਰੀਕ ਨੂੰ ਜਿਹੜੀ ਅਸੀਂ ਹੋਰ ਫੋਰਸ ਮੰਗੀ ਹੋਈ ਹੈ ਉਹ ਵੀ ਸਾਡੇ ਕੋਲ 22 ਤਰੀਕ ਨੂੰ ਆ ਜਾਏਗੀ ਤੇ ਸਾਰੀ ਫੋਰਸ ਨੂੰ ਅਸੀਂ 23 ਤਰੀਕ ਨੂੰ ਪੁਲਿਸ ਲਾਈਨ ਦੇ ਵਿੱਚ ਕੱਲੇ ਕੱਲੇ ਪੁਆਇੰਟ ਬਾਰੇ ਜਿਹੜਾ ਬਰੀਫ ਕਰਾਂਗੇ ਕਿ ਉਹਨਾਂ ਦੀ ਕਿੱਥੇ ਕਿੱਥੇ ਆ ਡਿਊਟੀ। ਇਸੇ ਤਰੀਕੇ ਜਿਹੜੇ ਨਾਲ ਸਾਡੇ ਕੋਲ ਵਲੰਟੀਅਰਸ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਵੀ ਨਾਲ ਅਸੀਂ ਬਰੀਫ ਕਰਾਂਗੇ ਕਿ ਉਹਨਾਂ ਨੇ ਸੰਗਤ ਦੇ ਵਿੱਚ ਕਿਵੇਂ ਉਹਨਾਂ ਨੂੰ ਸ਼ਟਲਸ ਬਾਰੇ ਬਰੀਫ ਕਰਨਾ ਹੈ, ਰੂਟ ਬਾਰੇ ਕਰਨਾ ਹੈ ਔਰ ਕਿਸ ਤਰ੍ਹਾਂ ਜਿਹੜੀ ਡਿਊਟੀ ਕਰਨੀ ਹੈ। ਇਹ ਸਾਰਾ ਹੀ ਆਪਸ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਕਮੇਟੀ ਨਾਲ ਤਾਲਮੇਲ ਪੈਦਾ ਕਰਕੇ ਤੇ ਬਹੁਤ ਹੀ ਵਧੀਆ ਜਿਹੜੇ ਪ੍ਰਬੰਧ ਇੱਥੇ ਕੀਤੇ ਗਏ।